ਇਹ 13 ਸਾਲ ਪੁਰਾਣਾ ਕੇਸ ਹੈ ਜੀ ਔਰ 3/3/2013 ਦਾ ਇਹ ਕੇਸ ਹੈ ਜੀ। ਔਰ ਮੈਂ ਦੱਸਣਾ ਚਾਹੁੰਦੀ ਹਾਂ ਵੀ ਬਹੁਤ ਲੰਮੇ ਸੰਘਰਸ਼ ਦੇ ਬਾਅਦ, ਬਹੁਤ ਕਠਿਨਾਈਆਂ ਦੇ ਬਾਅਦ ਜਿਹੜਾ ਹੈ ਅੱਜ ਮੈਨੂੰ ਇਨਸਾਫ ਮਿਲਿਆ ਜੀ। ਮੇਨ ਦੋਸ਼ੀ ਜਿਹੜਾ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ, ਇਹ ਜਿਹੜਾ ਅਰੈਸਟ ਹੋਇਆ ਨਾਲ। ਅੱਜ 12 ਜਾਣਿਆਂ ਨੂੰ ਹੀ ਸਜ਼ਾ ਹੋਈ ਆ, ਲੇਕਿਨ ਜਿਹੜੇ ਗ੍ਰਿਫਤਾਰ ਹੋਏ ਨੇ ਉਹ 8 ਜਾਣੇ ਹੋਏ ਨੇ। ਮੇਰੀ ਸਿਕਿਉਰਿਟੀ ਉਤਾਰ ਦਿੱਤੀ, ਮੇਰੇ ਹਸਬੰਡ ਦੀ ਸਿਕਿਉਰਿਟੀ ਉਤਾਰ ਦਿੱਤੀ, ਮੇਰੇ ਪਰਿਵਾਰ ਨੂੰ ਜਿਹੜਾ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਮੈਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਜਾਂ ਤਾਂ ਇਸ ਆਪਣੀ ਵਾਈਫ ਨੂੰ ਛੱਡ ਦੇ, ਜਾਂ ਇਹ ਕੇਸ ਦਾ ਰਾਜੀਨਾਮਾ ਕਰਾ, ਜਾਂ ਫਿਰ ਤੂੰ ਇਹਨੂੰ ਘਰੋਂ ਆਪਣੇ ਕੱਢ ਦੇ।
Rozana Spokesman ਨਾਲ ਤੁਸੀਂ ਜੁੜੇ ਹੋ ਤੇ ਅੱਜ ਲੰਬੇ ਸਮੇਂ ਬਾਅਦ ਇੱਕ ਕੇਸ ਜਿਹੜਾ ਮਾਨਯੋਗ ਅਦਾਲਤ ਹੱਲ ਕੀਤਾ ਗਿਆ, ਜਿੱਥੇ ਵਿੱਚ ਇੱਥੋਂ ਦੇ ਮੌਜੂਦਾ ਜਿਹੜੇ ਐਮਐਲਏ ਹਲਕਾ ਵਿਧਾਇਕ Manjinder Singh Lalpura ਨੂੰ ਜਿਹੜਾ ਸਜ਼ਾ ਸੁਣਾਈ ਗਈ ਆ। ਇੱਕ ਲੰਬਾ ਕੇਸ ਚੱਲਦਾ 2013 ਦਾ। ਸਾਡੇ ਨਾਲ ਇਸ ਟਾਈਮ ਤੇ ਜਿਨ੍ਹਾਂ ਨਾਲ ਕੇਸ ਚੱਲਦਾ ਉਹ ਪਾਰਟੀ ਸਾਡੇ ਮੌਜੂਦ, ਗੱਲਬਾਤ ਕਰਨੀ। ਮੈਨੂੰ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਕੇਸ ਚੱਲਦਾ, ਪਰ ਦੱਸੋ ਕੇਸ ਹੈਗੀ ਸੀ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਮਾਨਯੋਗ ਕੋਰਟ ਤਰਨਤਾਰਨ ਔਰ ਆਪਣੇ ਐਡਵੋਕੇਟ ਅਮਿਤ ਧਵਨ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੱਕ ਗਰੀਬ ਪਰਿਵਾਰ ਦੀ ਲੜਕੀ ਨੂੰ ਜਿਹੜਾ ਇਨਸਾਫ ਦਿੱਤਾ। ਇਹ 13 ਸਾਲ ਪੁਰਾਣਾ ਕੇਸ ਹੈ ਜੀ ਔਰ 3/3/2013 ਦਾ ਇਹ ਕੇਸ ਹੈ ਜੀ। ਔਰ ਮੈਂ ਦੱਸਣਾ ਚਾਹੁੰਦੀ ਹਾਂ ਵੀ ਬਹੁਤ ਲੰਮੇ ਸੰਘਰਸ਼ ਦੇ ਬਾਅਦ, ਬਹੁਤ ਕਠਿਨਾਈਆਂ ਦੇ ਬਾਅਦ ਜਿਹੜਾ ਹੈ ਅੱਜ ਮੈਨੂੰ ਇਨਸਾਫ ਮਿਲਿਆ ਜੀ।
ਕੀ ਕੋਈ ਜਿਸ ਤਰ੍ਹਾਂ ਇਹ ਦੋ ਹਜ਼ਾਰ ਦੱਸਦੇ ਵੀ 2013 ਕੇਸ ਚੱਲਦਾ ਭਾਈ, ਉਹਦੇ ਵਿੱਚ ਕੋਈ ਤੁਹਾਨੂੰ ਥ੍ਰੈਟ ਵੀ ਵਗੈਰਾ ਕੋਈ ਜਾਂ ਕੋਈ ਲਾਲਚ ਵਗੈਰਾ ਕੋਈ ਦਿੱਤਾ ਗਿਆ?
ਵੇਖੋ ਜੀ, ਮੈਨੂੰ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਜਿਹੜੇ ਮੈਨੂੰ ਸੀਆਰਪੀਐਫ ਔਰ ਚੰਡੀਗੜ੍ਹ ਪੁਲਿਸ ਦੀ ਸਿਕਿਉਰਿਟੀ ਦਿੱਤੀ ਸੀ, ਵੇਖੋ ਕਿੰਨਾ ਪ੍ਰੈਸ਼ਰ ਹੋਏਗਾ, ਮੇਰੀ ਸਿਕਿਉਰਿਟੀ ਉਤਾਰ ਦਿੱਤੀ, ਮੇਰੇ ਹਸਬੰਡ ਦੀ ਸਿਕਿਉਰਿਟੀ ਉਤਾਰ ਦਿੱਤੀ, ਮੇਰੇ ਪਰਿਵਾਰ ਨੂੰ ਜਿਹੜਾ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਮੇਰਾ ਪਰਿਵਾਰ ਵੇਖੋ ਉੱਥੋਂ ਅੰਮ੍ਰਿਤਸਰ ਸ਼ਿਫਟ ਹੋਇਆ ਰੈਂਟ ਤੇ, ਔਰ ਮੇਰੇ ਹਸਬੰਡ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਜਾਂ ਤਾਂ ਇਸ ਆਪਣੀ ਵਾਈਫ ਨੂੰ ਛੱਡ ਦੇ, ਜਾਂ ਇਹ ਕੇਸ ਦਾ ਰਾਜੀਨਾਮਾ ਕਰਾ, ਜਾਂ ਫਿਰ ਤੂੰ ਇਹਨੂੰ ਘਰੋਂ ਆਪਣੇ ਕੱਢ ਦੇ। ਪਰ ਮੈਂ ਆਪਣੇ ਹਸਬੰਡ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨਨੇ ਮੇਰੇ ਨਾਲ ਸਪੋਰਟ ਰੱਖੀ ਔਰ ਇੰਨੀਆਂ ਕਠਿਨਾਈਆਂ ਉਹਨਾਂ ਨੂੰ ਆਈਆਂ। ਮੈਂ ਦੱਸਣਾ ਚਾਹੁੰਦੀ ਹਾਂ ਬਹੁਤ ਜ਼ਿਆਦਾ ਉਹਨਾਂ ਨੂੰ ਕਠਿਨਾਈਆਂ ਕਿ ਸਾਨੂੰ ਆਪਣਾ 2-2 3-3 ਮਹੀਨੇ ਆਪਣਾ ਘਰ ਵੀ ਛੱਡਣਾ ਪਿਆ।
ਅੱਜ ਫਿਰ ਕਿੰਨੇ ਜਣਾਂ ਨੂੰ ਜਿਹੜੀ ਸਜ਼ਾ ਹੋਈ ਹੈ?
ਅੱਜ 12 ਜਾਣਿਆਂ ਨੂੰ ਹੀ ਸਜ਼ਾ ਹੋਈ ਆ, ਲੇਕਿਨ ਜਿਹੜੇ ਗ੍ਰਿਫਤਾਰ ਹੋਏ ਨੇ ਉਹ 8 ਜਾਣੇ ਹੋਏ ਨੇ। ਉਹਦੇ ਵਿੱਚ ਮੈਂ ਦੱਸਣਾ ਚਾਹੁੰਦੀ ਮੇਨ ਦੋਸ਼ੀ ਜਿਹੜਾ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ, ਇਹ ਜਿਹੜਾ ਅਰੈਸਟ ਹੋਇਆ ਨਾਲ, ਜਿਹੜਾ ਹਲਕਾ ਖਡੂਰ ਸਾਹਿਬ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਸੀ।
ਠੀਕ ਹੈ, ਕੀ ਅੱਜ ਮਹਿਸੂਸ ਕਰਦੇ ਪਏ ਜਿਹੜਾ?
ਬਸ ਮੈਂ ਤੇ ਬਹੁਤ ਧੰਨਵਾਦ ਕਰਦਾ ਮਾਨਯੋਗ ਕੋਰਟ ਜ਼ਿਲ੍ਹਾ ਤਰਨਤਾਰਨ ਦਾ, ਕਿਉਂਕਿ ਜਿਨ੍ਹਾਂ ਵੱਲੋਂ ਜਿਹੜਾ ਆ ਉਹ ਪਿਛਲੇ 13 ਸਾਲ ਬਾਅਦ ਅੱਜ ਜਿਹੜਾ ਸਾਨੂੰ ਇਨਸਾਫ ਮਿਲਿਆ। ਬਾਬਾ ਸਾਹਿਬ ਡਾਕਟਰ BR Ambedkar Sahib ji ਦੇ ਸੰਵਿਧਾਨ ਦਾ ਜਿਹੜਾ ਬਦੌਲਤ ਅੱਜ ਜਿਹੜਾ ਸਾਨੂੰ ਇਨਸਾਫ ਮਿਲਿਆ। ਐਸਸੀ ਐਕਟ ਦੇ ਵਿੱਚ ਜਿਹੜੀ ਆ ਉਹ ਦੋਸ਼ੀ ਕਰਾਰ ਕਰ ਦਿੱਤੇ ਗਏ।
ਕਿਹੜੀਆਂ ਕਿਹੜੀਆਂ ਜਿਹੜੀਆਂ ਧਾਰਾਵਾਂ ਜਿਹੜੀਆਂ ਲੱਗੀਆਂ ਸੀ ਜਾਂ ਕਿਹੜੇ ਕਿਹੜੇ ਦੋਸ਼ੀ ਜਿਹੜੇ ਹੁਣ ਜਿਹੜੇ ਗ੍ਰਿਫਤਾਰ ਕੀਤੇ ਗਏ?
ਮੈਂ ਦੱਸਣਾ ਚਾਹੁੰਦਾ, ਧਾਰਾਵਾਂ ਸੰਗੀਨ ਜਿਹੜੀਆਂ ਲੱਗੀਆਂ ਹੋਈਆਂ ਸੀਗੀਆਂ ਤੇ ਇਹਦੇ ਨਾਲ ਨਾਲ ਕਿਉਂਕਿ ਹੁਣ ਵੀ ਜਿਹੜਾ ਆ ਇਹ ਲੋਕ ਜਿਹੜੇ ਆ ਧਨਾਢ ਲੋਕ ਹਮੇਸ਼ਾ ਗਰੀਬਾਂ ਨਾਲ ਧੱਕਾ ਕਰਦੇ ਆ, ਸਾਨੂੰ ਦਬਾਉਣ ਦੀ, ਲਤਾੜਨ ਦੀ ਤੇ ਮਾਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਹੁਣ ਵੀ ਜਿਹੜੀ ਉਹ ਬਰਕਰਾਰ ਹੈ, ਪਰ ਅਸੀਂ ਡਰਦੇ ਨਹੀਂ ਕਿਸੇ ਤੋਂ। ਅਸੀਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਪ੍ਰੋਪਰ ਮੰਨਦੇ ਆ ਤੇ ਜਿਹੜੀ ਆ ਇਹ ਸਖਤ ਮੈਂ ਸਮਝਦਾ ਜਿਹੜੀਆਂ ਸਜ਼ਾ ਜਿਹੜੀ ਆ ਮਾਨਯੋਗ ਕੋਰਟ ਉਹਨਾਂ ਨੂੰ ਦੇਗੀ।
ਤਾਂ ਇਹ ਸਨ ਹਰਪਿੰਦਰ ਕੌਰ ਅਤੇ ਉਹਨਾਂ ਦੇ ਪਤੀ ਨਛੱਤਰ ਸਿੰਘ ਗਿੱਲ, ਜਿਹੜੇ ਇਸ ਟਾਈਮ ਤੇ ਅਦਾਲਤ ਤੇ ਮੌਜੂਦ ਨੇ। ਅੱਜ ਅੰਦਰ ਵੜ ਕੇ ਬੈਠੇ ਨੇ, ਕੋਰਟ ਵਿੱਚ ਜਿਹੜੇ ਹੁਣ ਨਿਕਲ ਕੇ ਬਾਹਰ ਆਏ ਨੇ।
ਮੇਰਾ ਨਾਮ ਹਰਵਰਿੰਦਰ ਕੌਰ ਸਮਾਜ।